ਕੀ ਨਾਮ ਬਾਬਾ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ। ਅੱਜ ਜੋ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਭਾਰਤ ਦੇ ਦਫ਼ਤਰ ਅਜਨਾਲਾ ਵਿਖੇ ਪ੍ਰਧਾਨ ਸਰਵਣ ਸਿੰਘ ਗੱਬਰ ਦੇ ਪ੍ਰਧਾਨਗੀ ਹੇਠ ਸਾਂਝਾ ਐਕਸ਼ਨ ਫਰੰਟ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ ਇੱਥੇ ਇਕੱਤਰਤਾ ਹੋਈ ਆ ਔਰ ਇਸ ਇਕੱਤਰਤਾ 'ਚ ਜੋ ਮੀਟਿੰਗ ਕੀਤੀ ਗਈ ਆ, ਮੀਟਿੰਗ ਦੌਰਾਨ ਵੱਖ-ਵੱਖ ਜਥੇਬੰਦੀਆਂ ਦੇ ਜੋ ਲੰਮੇ ਸਮੇਂ ਤੋਂ ਪੈਂਡਿੰਗ ਮਸਲੇ ਪਏ ਸੀ ਪੁਲਿਸ ਪ੍ਰਸ਼ਾਸਨ ਦੇ ਕੋਲ, ਵੱਖ-ਵੱਖ ਥਾਣਿਆਂ ਦੇ ਵਿੱਚ ਗਰੀਬ ਲੋਕਾਂ ਨੂੰ ਧੱਕੇਸ਼ਾਹੀਆਂ ਦੇਖਣ ਨੂੰ ਮਿਲ ਰਹੀਆਂ, ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਉੱਚ ਅਧਿਕਾਰੀਆਂ ਨੂੰ ਬਚਾਉਣ ਦੀ, ਜੇ ਕਿਤੇ ਉਹਨਾਂ ਤੇ ਕੋਈ ਨੌਬਤ ਆ ਜਾਂਦੀ ਪਰਚੇ ਦੀ, ਤੇ ਉਹਨਾਂ ਨੂੰ ਬਚਾਉਣ ਲਈ ਜਿਹੜਾ ਵਾ ਪੂਰਾ ਯਤਨ ਕੀਤਾ ਜਾਂਦਾ। ਇਸੇ ਤਰ੍ਹਾਂ ਸਾਰੰਗੜੇ ਪਿੰਡ ਦਾ ਜੇਕਰ ਆਪਾਂ ਮਸਲੇ ਨੂੰ ਦੇਖੀਏ ਤੇ ਜਿਹੜਾ ਮੁੱਖ ਸਰਪੰਚ ਸੀ, ਜਿਸ ਤੋਂ ਸਾਰੀ ਗੱਲ ਜਿਹੜੀ ਸ਼ੁਰੂਆਤ ਹੁੰਦੀ ਆ, ਔਰ ਉਹ ਸਰਪੰਚ ਦੇ ਖਿਲਾਫ ਪਿੰਡ ਵਾਲਿਆਂ ਵੱਲੋਂ ਪਹਿਲਾਂ ਜਿਹੜਾ ਵਾ ਸੰਬੰਧਿਤ ਚੌਂਕੀ ਦੇ ਵਿੱਚ ਸ਼ਿਕਾਇਤ ਵੀ ਕੀਤੀ ਜਾਂਦੀ ਆ ਔਰ ਬਾਅਦ ਦੇ ਵਿੱਚ ਪਰਚਾ ਵੀ ਹੁੰਦਾ, ਔਰ ਪਰਚੇ ਦੇ ਵਿੱਚ ਜਿਹੜਾ ਵਾ ਸਰਪੰਚ ਨੂੰ ਜਿਹੜਾ ਵਾ ਪ੍ਰਸ਼ਾਸਨ ਅੱਜ ਤੱਕ ਬਚਾ ਰਿਹਾ ਵਾ ਔਰ ਉਹਦਾ ਜਿਹੜਾ ਵਾ ਪਰਚੇ ਦੇ ਵਿੱਚ ਨਾਂ ਨਹੀਂ ਦਿੱਤਾ ਗਿਆ। ਔਰ ਇਹਦੇ ਵਿੱਚ ਜਿਹੜੇ ਸਿਆਸੀ ਲੀਡਰ ਆ, ਉਹ ਵੀ ਸ਼ਹਿ ਦੇ ਰਹੇ ਨੇ। ਜਿਸ ਤਰੀਕੇ ਨਾਲ ਉੱਥੇ ਦੀ ਜਿਹੜੀ ਇੱਕ ਲੇਡੀਜ਼ ਹੈਗੀ ਆ ਲੀਡਰ ਸੋਨੀਆ ਮਾਨ, ਉਹਨਾਂ ਦੇ ਪਹਿਲੇ ਵੀ ਪੁਤਲੇ ਫੂਕੇ ਗਏ ਸੀ ਤੇ ਹੁਣ ਦੁਬਾਰਾ ਵੀ ਜਿਹੜਾ ਵਾ ਅੱਜ ਦਾ ਜਿਹੜਾ ਫੈਸਲਾ ਲਿਆ ਗਿਆ ਵਾ ਕਿ 1 ਸਤੰਬਰ ਨੂੰ ਜਿਹੜਾ ਵਾ ਡੀਆਈਜੀ ਬਾਰਡਰ ਰੇਂਜ ਜਿੰਨੀਆਂ ਜਥੇਬੰਦੀਆਂ ਦੇ ਲੰਮੇ ਸਮੇਂ ਤੋਂ ਜਿਹੜੇ ਮਸਲੇ ਲਟਕ ਰਹੇ ਆ, ਉਹਨਾਂ ਸਾਰਿਆਂ ਮਸਲਿਆਂ ਨੂੰ ਲੈ ਕੇ ਔਰ ਜੋ ਸਾਰੰਗੜੇ ਦਾ ਮਸਲਾ ਵਾ, ਜਿਹੜਾ ਇੱਕ ਜੱਟ ਹੋਣ ਦੇ ਨਾਤੇ ਤੇ ਉਹ ਸਰਪੰਚ ਦਾ ਜਿਹੜਾ ਵਾ ਪਰਚੇ ਦੇ ਵਿੱਚ ਨਾਂ ਨਹੀਂ ਸ਼ਾਮਲ ਕੀਤਾ ਗਿਆ। ਅਸੀਂ ਜਿਹੜਾ 1 ਸਤੰਬਰ ਨੂੰ ਡੀਆਈਜੀ ਦਫ਼ਤਰ ਦਾ ਜਿਹੜਾ ਵਾ ਘਿਰਾਓ ਕਰਨ ਜਾ ਰਹੇ ਹਾਂ। ਇਹਦੇ ਵਿੱਚ ਜਿਹੜਾ ਵਾ ਜਿਹੜੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਦੀ ਆ। ਲੋਕਾਂ ਨੂੰ ਜਿਹੜਾ ਵਾ ਸੜਕਾਂ ਤੇ ਉਤਰਨ ਲਈ ਮਜਬੂਰ ਕੀਤਾ ਜਾਂਦਾ ਵਾ, ਭੋਲੇ ਭਾਲੇ ਗਰੀਬ ਲੋਕਾਂ ਨੂੰ ਲੁੱਟਿਆ ਕੁੱਟਿਆ ਜਾਂਦਾ ਵਾ ਔਰ ਉਹਨਾਂ ਦੀ ਕੋਈ ਸਾਰ ਨਹੀਂ ਲਈ ਜਾਂਦੀ। ਉਹਨਾਂ ਦੀ ਆਵਾਜ਼ ਨੂੰ ਜਿਹੜਾ ਵਾ ਬੁਲੰਦ ਕਰਨ ਲਈ ਜਿਹੜਾ ਵਾ 1 ਸਤੰਬਰ ਨੂੰ ਡੀਆਈਜੀ ਬਾਰਡਰ ਰੇਂਜ ਦਾ ਜਿਹੜਾ ਵਾ ਘਿਰਾਓ ਕਰਨ ਦਾ ਜਿਹੜਾ ਵਾ ਸਮੂਹ ਜਥੇਬੰਦੀਆਂ ਵੱਲੋਂ ਨਿਰਣਾ ਲਿਆ ਗਿਆ ਵਾ ਤੇ 1 ਸਤੰਬਰ ਨੂੰ ਵੱਡੇ ਪੱਧਰ ਤੇ ਜਿਹੜਾ ਵਾ ਡੀਆਈਜੀ ਬਾਰਡਰ ਰੇਂਜ ਦਾ ਘਿਰਾਓ ਕੀਤਾ ਜਾਊਗਾ। ਔਰ ਜਿੰਨੇ ਵੀ ਮਸਲੇ ਗਰੀਬ ਪਰਿਵਾਰਾਂ ਦੇ ਪੈਂਡਿੰਗ ਆ, ਜਿੰਨਾ ਚਿਰ ਉਹਨਾਂ ਨੂੰ ਨਿਆਂ ਨਹੀਂ ਮਿਲਦੇ, ਉਹ ਜਿਹੜਾ ਵਾ ਉੱਥੋਂ ਜਿਹੜਾ ਵਾ ਧਰਨਾ ਜਿਹੜਾ ਵਾ ਨਹੀਂ ਚੁੱਕਿਆ ਜਾਏਗਾ। ਔਰ ਨਾਲ ਦੀ ਨਾਲ ਜਿਹੜੀ ਸੋਨੀਆ ਮਾਨ ਆ, ਜਿਹੜੇ ਆਮ ਆਦਮੀ ਪਾਰਟੀ ਦੀ ਸੋਨੀਆ ਮਾਨ ਲੀਡਰ ਆ, ਉਹਦੇ ਪੁਤਲੇ ਵੀ ਜਿਹੜੇ ਆ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿਹੜੇ ਆ ਫੂਕੇ ਜਾਣਗੇ। ਇਹਨਾਂ ਸ਼ਬਦਾਂ ਨਾਲ ਮੈਂ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਸਰ ਆਪਣਾ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਰਵਣ, ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ ਹਾਂ। ਔਰ ਜੋ ਅੱਜ ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਦੇ ਦਫ਼ਤਰ ਦੇ ਵਿੱਚ ਫੈਸਲਾ ਲਿਆ ਗਿਆ ਵਾ ਵੱਖ-ਵੱਖ ਜਥੇਬੰਦੀਆਂ ਵੱਲੋਂ ਔਰ ਸਾਂਝੇ ਐਕਸ਼ਨ ਗਰੁੱਪ ਵੱਲੋਂ, ਉਹਦੇ ਵਿੱਚ ਫੈਸਲੇ ਲਏ ਆ ਕਿ ਜੋ ਸਾਡੀ ਗਰੀਬ ਜਨਤਾ ਵਾ, ਥਾਣਿਆਂ ਵਿੱਚ ਧੱਕੇ ਖਾ ਖਾ ਕੇ ਜਿਹੜੀ ਆ ਉਹ ਅੱਕ ਚੁੱਕੀ ਆ, ਔਰ ਉਹਨਾਂ ਨੂੰ ਹੀ ਇਨਸਾਫ ਦਿਵਾਉਣ ਵਾਸਤੇ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਨੇ ਇੱਕ ਨਿਰਣਾ ਲਿਆ ਵਾ ਕਿ ਜੋ ਪਹਿਲੀ ਤਰੀਕ ਨੂੰ ਆਈਜੀ ਬਾਰਡਰ ਰੇਂਜ ਦੇ ਦਫ਼ਤਰੇ ਸੋਨੀਆ ਮਾਨ ਦਾ ਪੁਤਲਾ ਫੂਕਿਆ ਜਾਵੇਗਾ। ਔਰ ਜਿਸ ਤਰ੍ਹਾਂ ਸਾਡੇ ਜੋਗਾ ਵੀਰ ਜੀ ਨੇ ਦੱਸਿਆ ਕਿ ਉੱਥੇ ਕੋਈ ਵੀ ਜਾਨੀ ਮਾਨੀ ਨੁਕਸਾਨ ਹੁੰਦਾ ਵਾ, ਉਹਦਾ ਪੰਜਾਬ ਸਰਕਾਰ ਔਰ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਇਸ ਤਰ੍ਹਾਂ ਮੈਂ ਦੱਸਣਾ ਚਾਹੁੰਦਾ ਕਿ ਵੱਖ-ਵੱਖ ਧੀਆਂ ਦਾ ਜਿਹੜਾ ਵਾ ਦਿਨ ਬ ਦਿਨ ਜਿਹੜਾ ਵਾ ਥਾਣੇ ਦੇ ਵਿੱਚ ਰੁਲਦੀਆਂ ਪਈਆਂ ਨੇ। ਕੋਈ ਧੀਆਂ ਭੈਣਾਂ ਸਾਡੀਆਂ ਦਾਜ ਦੀ ਬਲੀ ਚੜ੍ਹ ਰਹੀਆਂ ਨੇ, ਉਹ ਕੋਈ ਸਹੁਰੇ ਦੇ ਸ਼ਿਕਾਰ ਹੋ ਰਹੀਆਂ ਨੇ, ਕਿਸੇ ਨੂੰ ਤੇ ਵੈਸੇ ਮਾਰਿਆ ਜਾਂਦਾ ਵਾ। ਤੇ ਬਹੁਤੀਆਂ ਧੀਆਂ ਦੇ ਸਾਡੇ ਕੋਲ ਕੇਸ ਇਦਾਂ ਦੇ ਆ ਰਹੇ ਆ ਕਿ ਜਿਨ੍ਹਾਂ ਨੂੰ ਇੱਕ ਦੋ ਦੋ ਬੱਚੇ ਹੋ ਜਾਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਵਾ ਸਹੁਰੇ ਪਰਿਵਾਰ ਵੱਲੋਂ ਉਹਨਾਂ ਨੂੰ ਘਰਾਂ ਚੋਂ ਕੱਢਿਆ ਜਾਂਦਾ ਵਾ। ਤੇ ਪੁਲਿਸ ਪ੍ਰਸ਼ਾਸਨ ਨੂੰ ਜਦੋਂ ਅਸੀਂ ਇੰਨੀ ਗੱਲ ਕਹਿੰਦੇ ਕਿ ਇਹਨਾਂ ਧੀਆਂ ਨੂੰ ਇਨਸਾਫ ਮਿਲ ਜੇ, ਉਹ ਕਹਿ ਦਿੰਦੇ ਅਗਾੜੀਓਂ ਕਿ 18 ਸਾਲ ਤੋਂ ਉੱਤੇ ਹੋ ਚੁੱਕੇ ਆ, ਬੰਦਾ ਹਰ ਕੋਈ ਫੈਸਲਾ ਲੈ ਸਕਦਾ ਵਾ। ਇਹੋ ਜਿਹੇ ਫੈਸਲੇ ਨੂੰ ਆਪਾਂ ਨਕਾਰਦੇ ਆ ਔਰ ਆਪਾਂ ਹਾਈ ਕੋਰਟ ਗਾੜੀ, ਸੁਪਰੀਮ ਕੋਰਟ ਗਾੜੀ ਵੀ ਬੇਨਤੀ ਕਰਦੇ ਆ ਕਿ ਇਸ ਚੀਜ਼ ਵੱਲ ਵੀ ਧਿਆਨ ਦਿੱਤਾ ਜਾਵੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਕੀ ਨਾਮ ਬਾਬਾ ਜੀ ਆਪਣਾ?
ਮੇਰਾ ਨਾਮ ਨਰਵੈਰ ਸਿੰਘ ਨੰਬਰਦਾਰ ਹੈ।
ਅੱਜ ਜੋ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦੇ ਦਫ਼ਤਰ ਦੇ ਵਿੱਚ ਇਕੱਤਰ ਹੋਈਆਂ ਜਥੇਬੰਦੀਆਂ ਔਰ ਸਾਂਝਾ ਐਕਸ਼ਨ ਕਮੇਟੀ ਜਿਹੜੀ, ਉਹ ਵੀ ਸਾਰੀ ਜਥੇਬੰਦੀਆਂ ਇਸ ਜਗ੍ਹਾ ਤੇ ਪਹੁੰਚੇ ਆ, ਉਹਨਾਂ ਦੇ ਵਿੱਚ ਜੋ ਵੀ ਵਿਚਾਰ ਸਾਂਝੇ ਕੀਤੇ ਗਏ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜਿਹੜਾ ਅੱਜ ਸਾਂਗੜੇ ਦਾ ਸਭ ਤੋਂ ਵੱਡਾ ਜਿਹੜਾ ਮੁੱਦਾ ਵਾ, ਉਹ ਸਾਰੀਆਂ ਹੀ ਕਮੇਟੀਆਂ ਵੱਲੋਂ, ਜਥੇਬੰਦੀਆਂ ਵੱਲੋਂ ਔਰ ਸਾਡੀ ਸਮਾਜ ਸੁਧਾਰ ਲਹਿਰ ਅੰਮ੍ਰਿਤਸਰ ਕਮੇਟੀ ਵੱਲੋਂ, ਜਿਵੇਂ ਕਿ ਮੈਂ ਨਿਰਵੈਰ ਸਿੰਘ ਤੇ ਬੱਬੂ ਪ੍ਰਧਾਨ ਜੀ, ਸਾਡੇ ਹੋਰ ਵੀ ਜਥੇਬੰਦੀਆਂ ਵੀ, ਬਾਬਾ ਜੋਗਾ ਸਿੰਘ ਜੀ ਅਤੇ ਬਾਬਾ ਜੋਤੀ ਜੀ, ਉਹ ਵੀ ਸਾਡੇ ਨਾਲ ਨੇ। ਅਸੀਂ ਜ਼ੋਰਦਾਰ ਅਪੀਲ ਕਰਦੇ ਹਾਂ ਕਿ ਇਹ ਜਿਹੜਾ ਮੁੱਦਾ ਵਾ ਸਰਪੰਚ ਵਾਲਾ ਜਿਹੜਾ ਨਾਂ ਵਾ, ਉਹ ਵਿੱਚ ਜਦੋਂ ਸਾਰੀ ਉਹਨੇ ਮੀਡੀਆ ਦੇ ਵਿੱਚ ਜਾਂ ਟੈਲੀਫੋਨ ਦੇ ਰਾਹੀਂ ਉਹਨੇ ਧਮਕੀ ਦਿੱਤੀ ਹੈ ਕਿ ਇਹ ਲੋਕ ਸਾਡੀ ਇੱਕ ਪੈਰ ਦੀ ਜੁੱਤੀ ਹੈ। ਸਾਨੂੰ ਬਹੁਤ ਸਾਰੀਆਂ ਧਮਕੀਆਂ ਦਿੱਤੀਆਂ ਸਾਡੇ ਗਰੀਬ ਵਰਗ ਦੇ ਲੋਕਾਂ ਨੂੰ, ਸਾਂਗੜੇ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ, ਗਰੀਬਾਂ ਲੋਕਾਂ ਨੂੰ ਧਮਕੀਆਂ ਦਿੱਤੀਆਂ। ਅੱਜ ਤੱਕ ਕੋਈ ਪਰਚਾ ਨਹੀਂ ਹੋਇਆ ਤੇ ਅਸੀਂ ਬੇਨਤੀ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਕਿ ਇਹ ਜਿਹੜਾ ਪਰਚਾ ਵਾ, ਇਹ ਜਲਦੀ ਤੋਂ ਜਲਦੀ ਹੋਣਾ ਚਾਹੀਦਾ, ਨਹੀਂ ਤੇ ਇਸ ਦੇ ਜਿਹੜੇ ਉਹ ਗੰਭੀਰ ਸਿੱਟੇ ਨਿਕਲਣਗੇ। ਸਾਡੀ ਬੇਨਤੀ ਜਿਹੜੀ ਆ, ਇਹ ਸਵੀਕਾਰ ਕੀਤੀ ਜਾਵੇ। ਇੱਥੇ ਬੇਨਤੀਆਂ ਜੇ ਸਾਡੀਆਂ ਨਹੀਂ ਕੀਤੀਆਂ ਜਾਣਗੀਆਂ ਤੇ ਸਾਨੂੰ ਹੱਥ ਚੁੱਕਣਾ ਆਉਂਦਾ ਤੇ ਅਸੀਂ ਹੱਥ ਵੀ ਚੁੱਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਬਗੀਚ ਸਿੰਘ, ਬਾਬਾ ਜੀਵਨ ਸਿੰਘ ਸੇਵਾ ਸੁਸਾਇਟੀ ਦੇ ਪ੍ਰਧਾਨ, ਤਰਨਤਾਰਨ ਏਰੀਏ ਤੋਂ। ਅਸੀਂ ਜਿੰਨੀਆਂ ਵੀ ਜਥੇਬੰਦੀਆਂ ਨੇ, ਸਾਰੀਆਂ ਇਕੱਠੀਆਂ ਨੇ। ਅਸੀਂ ਆਪਣੀ ਸਮਾਜ ਦੀ ਜਿਹੜੀ ਆ ਲੜਾਈ ਆ, ਸਾਰੇ ਜਣੇ ਇਕੱਠੇ ਹੋ ਕੇ ਲੜਾਂਗੇ ਇੱਕ ਪਲੇਟਫਾਰਮ ਤੇ। ਮੇਰਾ ਇਹੋ ਹੀ ਸਾਰੀ ਕੌਮ ਨੂੰ ਸੁਨੇਹਾ ਕਿ ਸਾਰੀ ਜਿੰਨੀ ਵੀ ਕੌਮ ਹੈ, ਜਿੰਨੀਆਂ ਜਥੇਬੰਦੀਆਂ ਵਾ, ਸਾਰੀਆਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ, ਸਾਰੇ ਇਕੱਠੇ ਹੋ ਕੇ ਆਪਣੀ ਕੌਮ ਦੇ ਵਾਸਤੇ ਜਿਹੜਾ ਸੰਘਰਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ।